ਸਿਕਾ ਲੋ ਸਿਕਾ ਜੀ ਹੋਰ ਭਾਜੀ ਕਿਦਾਂ ਆਪਾਂ ਮਾਲਕ ਦੀ ਮੇਰਾ ਪਾਸ ਬੜਾ ਵਰੀ ਹੁੰਦੇ ਮੇਰਾ ਜੀ ਜਿਆਰ ਫਿਰ ਮੱਝ ਹਾਂਜੀ ਤਿਆਰ ਕਰ ਲਈ ਫਿਰ ਤਿਆਰ ਕਰ ਲਈ 2 ਮਹੀਨੇ ਪੂਰੀ ਸਾਂਭੀ 2 ਮਹੀਨੇ ਦੇ 5 ਦਿਨ ਅੱਛਾ ਹਾਂ ਪਹਿਣੀਆਂ ਗੱਲਾਂ ਨਹੀਂ 2 ਮਹੀਨੇ ਦੇ 65 ਦਿਨ ਸਾਂਭ ਕੇ ਮੱਝ ਰੱਖੇ 65 ਦਿਨ ਸਾਂਭੀ ਆ ਸਾਨੂੰ ਪਤਾ ਹੀ ਮੈਂ ਨਹੀਂ ਕਰਦੂ ਉਦਾ ਭਾਈ ਸਾਂਭੀ ਇਹੀ ਵਪਾਰੀ ਲੋਗ ਆ ਗੱਦੀ ਮੈਂ ਹੁੰਦੀ ਕੋਈ ਤੁਪਾਰੀ ਨਹੀਂ ਘਰੇ ਰੱਖਦਾ 2 ਮਹੀਨੇ ਨੁਕਰੇ ਲਾ ਛੱਡੀ ਵਾਹ ਜੀ ਅੱਜ ਲਿਆਂਦੀ ਪਹਿਲੇ ਨੰਬਰ ਤੇ ਹਰ ਵੀਡੀਓ ਜਾਂਦਾ ਰਿਆਂ ਹਾਂ ਕਿੰਨੇ ਕਹਿਣਾ ਪਾਵਾਂਗੇ ਅਕੋ ਇਹਦੀ ਭੈਣ ਪਾਈ ਚਾਰ ਫਰਵੀਨ ਚਲੋ ਪਾਈ ਸੀ ਪਾਈ ਸੀ ਨਾ ਇਹ ਉਹਦੀ ਦੂਜੀ ਤੇ ਪਹਿਲੇ ਮੈਨਾਂ ਖੋੜਾ ਜੋ ਵਿਖਾ ਦਈਏ ਮੈਨਾਂ ਵਗਾਈ ਇੱਕ ਕੱਲ੍ਹ ਹੈਗੀ ਆ ਅੱਜ ਆਪ ਨਹੀਂ ਸਿਫਤ ਕਰਨੀ ਹਾਂ ਹਾਂ ਸਾਡੇ ਵੀਰ ਭਰਾ ਦੱਸਣਗੇ ਕਿ ਮੈਂ ਹੈਗੀ ਆ ਰਾਵੀ ਦੀ ਮੈਂ ਆ ਪਿਓ ਰਾਵੀ ਲਓ ਜੀ ਅੱਜ ਨਾ ਵੇਖੋ ਮੇਰਾ ਪਾਕਿਸਤਾਨੀ ਦਵਾ ਹੋਆ ਬਿਲਕੁਲ ਹਾਂ ਤੇ ਅੱਜ ਮੇਰਾ ਭਰਾ ਵੇਖੋ ਸਿਫਤ ਨਹੀਂ ਆਪਾਂ ਕਰਨੀ ਅੱਜ ਤੁਸੀਂ ਆਪ ਹੀ ਦੱਸਣਾ ਅੱਜ ਪਹਿਲੇ ਤੋਂ ਕਿੰਨਾ ਦਊ ਤੋੜ ਕੇ ਵਖਾਈ ਇਹਦਾ ਦੱਸਣ ਗਿਆ ਕਿ ਮੈਂ ਦੁੱਧ ਵਾਲੀ ਆ ਜਾ ਕਿਹੜੀ ਮੈਂ ਇਹ ਸਟੋਰ ਕੇ ਵਖਾਈ ਆ ਜਿਵੇਂ ਮੈਂ ਬਸ ਕੇ ਆਦ ਮੈਂ ਸੁੱਈ ਆ ਐਂਡ ਹੋਇਆ ਫੇ ਹੁਣ ਤੁਸੀਂ ਵੇਖੋ ਹੁਣ ਕਿੰਨਾ ਨੂੰ ਤੇ ਕਰਨਾ ਜਨੇ 6-7 ਕਿਲੋ ਮੈਂ ਸੰਦੀਪ ਜੀ ਮੈਂ ਕੱਢੀ ਹੂੰ ਅੱਛਾ ਬੈਠਾ ਨਹੀਂ ਜਾਂਦਾ ਮੈਂ ਵਾਹ ਜੀ ਵਾਹ ਵੇਖੋ ਹੁਣ ਕਰਮਾ ਵਾਲੀ ਨੇ ਕੱਟੀ ਦਿੱਤੀ ਆ ਅੱਛਾ ਕੱਟੀ ਦਿੱਤੀ ਆ ਵਾਹ ਜੀ ਵਾਹ ਵੇਖੋ ਪੂਰਾ ਫਾਇਦਾ ਹੋ ਗਿਆ ਪਰ ਹੁਣ ਕੀ ਕਹੀਏ ਫੇ ਤੁਸੀਂ ਕਹਿਣਾ ਕਿਸੇ ਇੱਥੇ ਲਾ ਦੇਣੇ ਆ ਹਾਂ ਪਰ ਇੰਡੇ ਲੱਗਣਗੇ ਪਾਵਾਂ ਤੋਂ ਤਾਂ ਨਹੀਂ ਗੱਲ ਇੰਡੇ ਲੱਗਣਗੇ ਹਾਂ ਵਾਹ ਅੱਜ ਫਲਕਾਰੀ ਭਾਈ ਅੱਜ ਮੈਂ ਨਾ ਜੀ ਮੈਂ ਅੱਜ ਫਲਕਾਰੀ ਪਾ ਕੇ ਵੇਖੀਏ ਵਾਹ ਜੀ ਇਹ ਖਰਾਮ ਲਾਇਆ ਖਰਾਤ ਤੇ ਸੰਦੀਰ ਦਾ ਨਾਰ ਨੂੜ ਖਾਦ ਦੋ ਤੇ ਪਾਇ ਪੈਪ ਜਿੱਦੀ ਨਾਰ ਯਾਰ ਦੋਵੇਂ ਪਾਸੇ ਮੈਂ ਨਹੀਂ ਨਹੀਂ ਪੀੜੀ ਦਾ ਪਾ ਵਰਗਾ ਥਣ ਲੱਗਾ ਕੱਲਾ ਫੇ ਚੂਣ ਏਡੀ ਜਿਆਦੀ ਪੋਲੀ ਕਹਿਣ ਵਾਲੀ ਗੱਲ ਏ ਕੀ ਗੱਲ ਬਿਲਕੁਲ ਬਿਲਕੁਲ ਸਹੀ ਗੱਲ ਆਹ ਮਰੀ ਜੀ ਪਰ ਪਈ ਨੇ ਤਾਂ ਨੂੰ ਹਾਂ ਤੇ ਪਰ ਸੰਦੀਰ ਦਾ ਇਤਰੀ ਕੀ ਚੂਣ ਵੇਲ ਲੱਥਾਂ ਚ ਡਾੜਦਾ ਵੇਖਿਆ ਜੈ ਹਣਾ ਇਧਰ ਲਾ ਗੇ ਲੈ ਮੇਰਾ ਜੀ ਕੁੜੀ ਅਵੀ ਚੂਣ ਜਿਵੇਂ ਨਲਕਾ ਗਿਰਦਾ ਹਾਂ ਹਾਂ ਇਧਰ ਇਹ ਆ ਦੇ ਥੋੜੀ ਭੜ ਪਾ ਗਈ ਲੈ ਹਾਂ ਆ ਵਾ ਲੈ ਨਾ ਗਗ ਫਿਰ ਵੀ ਕਿੰਨੀ ਕਿ ਪਿੱਛੋਂ ਗਾਰੰਟੀ ਦਿੱਤੀ ਸੀ ਉਹਨਾਂ ਨੇ ਕਰ ਦੇਣੇ 24 ਕਿਲੋ ਦੀ ਗਾਰੰਟੀ ਆ ਅੱਛਾ 24 ਕਿਲੋ ਦੀ ਆਪਾਂ ਨਹੀਂ ਗਾਰੰਟੀ ਦੇਣੀ ਕੋਈ ਸਮਝ ਕਰਿਓ ਹਾਂ ਬਿਲਕੁਲ ਕਿਉਂਕਿ ਅਸੀਂ ਰੁਪਈਏ ਲਾਏ ਆ ਦੀ ਸਮਝਣਾ ਇਹਨਾਂ ਨੇ ਆ ਆ ਦੀ ਨਾ ਜਿਹਦੇ ਮਾਨੂੰ ਚੀਜ਼ ਲੱਗੀ ਇਹਨੂੰ ਸਾਲ ਹੋਈ ਬਰੀਡਰ ਨੂੰ ਉਹਨੇ ਮੈਨੂੰ ਆਖਣਾ ਕਿ ਮੈਂ ਦੋੜਾਂ ਬਿਲਕੁਲ ਬਰੀਡਰ ਦਾ ਪੰਪਣਾ ਤੇ ਹਵਾ ਭਰਨੀ ਦੇਣੀ ਨਹੀਂ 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 ਬਿਲਕੁਲ ਇਹਨੂੰ ਕਿਹੜਾ ਬਾਜ਼ਾਰ ਲੱਗਾ ਮੈਨੂੰ ਇਹਨੂੰ ਕਮਾ ਰਾਤ ਦੀ ਗੱਪਣ ਦੀ ਮਹੀਂ ਨਹੀਂ ਮੇਥੋਂ 1.5 ਸਾਰੀਆਂ ਪਈਆਂ ਜੇਰ ਤਾਂ ਹੀ ਬਣਾਉਂਦੇ ਮੈਂ ਤਾਂ ਖਲੋਤਾ ਨਹੀਂ ਜਾਂਦਾ ਸੀ ਮੈਂ ਰਾਤ ਨੂੰ ਸਵੇਰ ਤੜਕੇ ਫੇਰ ਕੱਢੀ ਨਹੀਂ ਨਹੀਂ ਦੇਖੀ ਜਾਂਦੀ ਆ ਮਾਜਰ ਉਹ ਮਾੜੀ ਮੋਟੀ ਗੱਲ ਸੋਦਾ ਵਾ 8 ਕਿਲੋ ਮੈਂ ਕੱਢੀ ਗਈ ਆ ਬੱਚੇ ਤੂੰ ਚੰਗਾ ਗੇ ਵੀ ਹਾਂ ਹਾਂ ਲੰਮੀਆਂ ਪੈਂਦੀ ਮੈਂ ਅੱਛਾ ਤਪਾੜੀ ਦਾ ਇੱਕ ਤਨਖਾਹ ਵਾਲੀ ਮੇਰੀ ਕੋਈ ਖੁੱਡਾ ਮੈਂ ਵਿਖਾ ਰਹੀ ਉਤੋਂ ਸਰੀਰ ਵਿਖਾ ਰਹੀ ਮੈਂ ਮੈਂ ਪੂਰੀ ਹੈਗੇ ਮੈਂ ਇਧਰ ਕਰ ਇਧਰ ਕਰ ਮਾਣ ਗੇਠਾ ਨਾ ਆ ਦੇਦਾ ਥਣ ਵੇ ਮੈਨੂੰ ਲੱਗਾ ਹਲਾ ਮਰੇ ਇਧਰ ਐ ਮੇਰੇ ਮੈਨ ਲਾਇਆ ਥੰਦ ਨਹੀਂ ਬਿਲਕੁਲ ਨਹੀਂ ਲੱਗਾ ਵੇਖ ਜਿਹੀ ਜਾਂਦਾ ਆ ਮੰਨੀਰ ਬੜੀ ਨਡਾ ਮਈ ਧੱਕੀ ਨਾ ਮੈਂ ਤੇ ਫੀਲਿੰਗਾਂ ਵੀ ਵੜੀਆਂ ਨਹੀਂ ਮੈਂ ਠੀਕ ਆ ਫੈਦ ਨਹੀਂ ਸਾਰ ਨੂੰ ਲੱਗਾ ਸਾਰ ਤਾਂ ਹੀ ਚੱਡਾ ਹੀ ਚੱਡਾ ਹੁਣ ਆ ਗਈ ਗੱਲ ਮੁੱਲ ਦੇ ਮੋਲੇ ਸੰਦੀਪ ਆਪਰ ਬਈ ਲਾ ਕੇ ਮੈਂ ਲਈ ਆ ਹਾਂ ਵੀਰ ਭਰਾ ਆਪਾਂ ਫੋਨ ਦੇ ਮੁੱਲ ਕਰਾਂਗੇ ਠੀਕ ਆ ਫੋਨ ਤੇ ਹੋਣਾ ਫੋਨ ਤੇ ਮੁੱਲ ਹੋਊਗਾ ਪਰ ਮੈਂ ਹਾਇਤ ਨਹੀਂ ਅੱਜ ਮੈਂ ਸਿਫਤ ਨਹੀਂ ਕਰਨੀ ਤੂੰ ਆ ਦੇ ਮੋਲ ਦਾ ਦੇ ਬਾਕੀ ਜਿਹੜੇ ਵੀਰ ਆਪਾਂ ਨੂੰ ਕਹਿੰਦੇ ਉਹ ਦੱਸਣੇ ਆ ਅਸਲੀ 라ਵੀ ਮੈਂ ਆ ਕਿਹੜੀ ਆ ਇਹਗੀ ਹੈਗੀ ਮੈਂ ਨੀਂਦਾਂ ਸਾਰੀ ਲਿਉਣੀ ਮੈਂ ਵੀ ਲਿਉਣਾ ਹਾਂ ਬਿਲਕੁਲ ਪਰ ਅਸਲ ਮੈਂ 라ਵੀ ਦੀ ਕਿਹੜੀ ਆ ਬਿਲਕੁਲ ਬਿਲਕੁਲ ਦੇਖੀ ਜਾਂਦਾ ਮੈਂ ਪਰ ਮੈਂ ਵੇ ਸੰਦੀਪ ਆ ਇੱਕ ਤਾਂ ਨਹੀਂ ਸੇਵਤਾ ਮੇਰੇ ਕੋ ਭਰਾ ਗੱਲ ਗਿਆ ਹੁਣ ਸਭ ਨੂੰ ਪਤਾ ਤੈਨੂੰ ਭਰਾ ਕੋਈ ਜਵਾਗਰ ਕੋਈ ਹੈ ਜਵਾਗਰ ਦੇ ਕੋਈ ਹੈ ਨਹੀਂ ਸਾਨੂੰ ਭਰਾ ਕਿ ਮੈਂ ਜੁੜ ਕਰਨਾ ਕਰਨਾ ਤੇ ਲੋਰੀ ਮੇਰਾ ਵੀਰਾ ਬਾਕੀ ਵੇਖੋ ਤੇ ਅੱਜ ਜਿੰਨੇ ਗਾਂ ਉਹ ਨਹੀਂ ਪਹੁੰਚਾ ਸਿੰਨੇ ਵੀ ਮੇਰੇ ਵੀਰ ਭੈ ਭਰਾ ਤੇ ਅੱਜ ਕਮੈਂਟ ਕਰਾ ਸੋਹਣੇ ਨਹੀਂ ਕਰੇ ਕਮੈਂਟ ਸੋਹਣੇ ਸੋਹਣੇ ਕਰੋ ਚਲੋ ਜਿੰਨੇ ਮਾੜਾ ਵੀ ਕਰਨਾ ਉਹ ਵੀ ਚੰਗਾ ਹੀ ਕਰੋ ਆਪਾਂ ਉਹਨੂੰ ਵੀ ਕੁਝ ਨਹੀਂ ਆਉਂਦੇ ਧੰਨਵਾਦ ਉਹਦਾ ਸਾਨੂੰ ਮਾੜਾ ਕਰਦਾ ਕੋਈ ਚ ਲਿਖਦਾ ਹੀ ਆ ਹਾਂ ਕਿਹੜੀ ਗੱਲ ਨੂੰ ਆਪਾਂ ਚਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹਦਾ ਕਿਹੜਾ ਕਿੱਡਾ ਕੀ ਕਰਦਾ ਲਿਖਣ ਨੂੰ ਬਿਲਕੁਲ ਬਿਲਕੁਲ ਚਲੋ ਅੱਜ ਵੀ ਮੈਨਾਂ ਕਿ ਅੱਜ ਵੇਖ ਕੇ ਮੈਨੂੰ ਕਮੈਂਟ ਜਰੂਰ ਕਰਿਓ ਠੀਕ ਜੀ ਬਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ